Pathanmajra ਵਿਧਾਇਕ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਕੱਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨਾਇਬ ਸਿੰਘ ਸੈਣੀ ਨੂੰ ਮਿਲਣ ਪਹੁੰਚਦੇ ਨੇ।
ਪੰਜਾਬ ਸਰਕਾਰ ਨੇ ਮੱਠਾ ਪਾਤਾ, ਪੁਲਿਸ ਨੇ ਬਹੁਤੇ ਬਿਆਨ ਜਾਰੀ ਕਰਨੇ ਬੰਦ ਕਰਤੇ ਆ, ਪੁਲਿਸ ਬਹੁਤੀ ਗੱਲ ਨਹੀਂ ਕਰ ਰਹੀ, ਪਰ ਹਰਿਆਣੇ ਵਿੱਚ ਇਹ ਮਾਮਲਾ ਬੜਾ ਗਰਮ ਹੈ। ਜਿਹੜਾ ਗੁਰਨਾਮ ਸਿੰਘ ਆ ਨਾ ਜੀ, ਡਬਰੀ ਪਿੰਡ ਦਾ, ਜੋ ਸਾਡੂ ਆ, ਸਾਡੂ ਕਹਿੰਦੇ ਆ ਜੇ ਰਿਸ਼ਤੇਦਾਰ ਆ ਕੋਈ ਹਰਮੀਤ ਸਿੰਘ Pathanmajra ਦਾ, ਗੁਰਨਾਮ ਸਿੰਘ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਆ, ਸਾਬਕਾ ਸਰਪੰਚ ਆ ਪਿੰਡ ਦਾ, ਲੈਂਡਲਾਰਡ ਆ, ਤਕੜਾ ਬੰਦਾ। ਨਾਇਬ ਸਿੰਘ ਸੈਣੀ ਨੂੰ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਬਿਆਨ ਜਾਰੀ ਕਰਦਿਆਂ ਕਿਹਾ ਕਿ ਪੰਜਾਬ ਪੁਲਿਸ ਨੇ ਸਾਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਇਹ 84 ਦਾ ਮਾਮਲਾ ਆ ਗਿਆ। 84 ਦੇ ਦੌਰਾਂ ਦੇ ਵਿੱਚ ਵੀ ਜਿਨ੍ਹਾਂ ਦੇ ਘਰੇ ਕੋਈ ਬੰਦਾ ਆ ਕੇ ਕੋਈ ਅੱਤਵਾਦੀ ਸੀ ਜਾਂ ਨਹੀਂ ਅੱਤਵਾਦੀ ਸੀ ਖੜ੍ਹ ਦਿੰਦਾ ਸੀਗਾ, ਉਹਨਾਂ ਦੇ ਪਰਿਵਾਰ ਨੂੰ ਚੱਕ ਲੈਂਦੇ ਸੀ। ਆ ਹੁਣ ਵੀ ਕਹਿੰਦੇ ਆਹੀ ਕੀਤਾ ਕਿ ਉਹਦੇ ਘਰੇ ਸਾਡੂ ਆ, ਯਾਰ ਸਾਡੂ ਦੇ ਘਰੇ ਤਾਂ ਬੰਦਾ ਆ ਹੀ ਸਕਦਾ।
Pathanmajra ਵਿਧਾਇਕ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਕੱਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨਾਇਬ ਸਿੰਘ ਸੈਣੀ ਨੂੰ ਮਿਲਣ ਪਹੁੰਚਦੇ ਨੇ ਤੇ ਉੱਥੇ ਜਾ ਕੇ ਕਈ ਤਰ੍ਹਾਂ ਦੀਆਂ ਵਿਚਾਰਾਂ ਹੁੰਦੀਆਂ ਨੇ ਜੀ।
ਦੇਖੋ, ਪਠਾਨ ਮਾਜਰੇ ਦਾ ਮਾਮਲਾ ਬੜਾ ਭਖ ਰਿਹਾ ਜੀ ਹਰਿਆਣੇ ਦੇ ਵਿੱਚ। ਪੰਜਾਬ 'ਚ ਤਾਂ ਖੈਰ ਥੋੜ੍ਹਾ ਮੱਠਾ ਪੈ ਗਿਆ ਲੱਗਦਾ ਮੈਨੂੰ, ਕਿਉਂਕਿ ਪੰਜਾਬ ਸਰਕਾਰ ਨੇ ਮੱਠਾ ਪਾਤਾ, ਪੁਲਿਸ ਨੇ ਬਹੁਤੇ ਬਿਆਨ ਜਾਰੀ ਕਰਨੇ ਬੰਦ ਕਰਤੇ ਆ, ਪੁਲਿਸ ਬਹੁਤੀ ਗੱਲ ਨਹੀਂ ਕਰ ਰਹੀ, ਪਰ ਹਰਿਆਣੇ ਵਿੱਚ ਇਹ ਮਾਮਲਾ ਬੜਾ ਗਰਮ ਹੈ। ਜਿਹੜਾ ਗੁਰਨਾਮ ਸਿੰਘ ਆ ਨਾ ਜੀ, ਡਬਰੀ ਪਿੰਡ ਦਾ, ਜੋ ਸਾਡੂ ਆ, ਸਾਡੂ ਕਹਿੰਦੇ ਆ ਜੇ ਰਿਸ਼ਤੇਦਾਰ ਆ ਕੋਈ ਹਰਮੀਤ ਸਿੰਘ Pathanmajra ਦਾ, ਡਬਰੀ ਪਿੰਡ ਦਾ, ਕਰਨਾਲ ਦੇ ਕੋਲੇ ਡਬਰੀ ਹੈ ਜੀ, ਡਬਰੀ ਪਿੰਡ ਦਾ ਗੁਰਨਾਮ ਸਿੰਘ ਆ। ਗੁਰਨਾਮ ਸਿੰਘ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਆ, ਸਾਬਕਾ ਸਰਪੰਚ ਆ ਪਿੰਡ ਦਾ, ਲੈਂਡਲਾਰਡ ਆ, ਤਕੜਾ ਬੰਦਾ। ਉਹ ਬੰਦਾ ਦੇ ਉੱਪਰ ਕੇਸ ਦਰਜ ਕੀਤਾ। ਤਾਂ ਹੁਣ ਜਗਦੀਸ਼ ਝੀਂਡਾ ਨੇ ਇਸ ਸੰਦਰਭ ਦੇ ਵਿੱਚ ਕੱਲ੍ਹ ਮੁੱਖ ਮੰਤਰੀ ਹਰਿਆਣਾ ਨਾਇਬ ਸਿੰਘ ਸੈਣੀ ਨਾਲ ਮੁਲਾਕਾਤ ਕੀਤੀ ਹੈ। ਉਹ ਨਾਇਬ ਸਿੰਘ ਸੈਣੀ ਨੂੰ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਬਿਆਨ ਜਾਰੀ ਕਰਦਿਆਂ ਕਿਹਾ ਕਿ ਪੰਜਾਬ ਪੁਲਿਸ ਨੇ ਸਾਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਇਹ 84 ਦਾ ਮਾਮਲਾ ਆ ਗਿਆ। 84 ਦੇ ਦੌਰਾਂ ਦੇ ਵਿੱਚ ਵੀ ਜਿਨ੍ਹਾਂ ਦੇ ਘਰੇ ਕੋਈ ਬੰਦਾ ਆ ਕੇ ਕੋਈ ਅੱਤਵਾਦੀ ਸੀ ਜਾਂ ਨਹੀਂ ਅੱਤਵਾਦੀ ਸੀ ਖੜ੍ਹ ਦਿੰਦਾ ਸੀਗਾ, ਉਹਨਾਂ ਦੇ ਪਰਿਵਾਰ ਨੂੰ ਚੱਕ ਲੈਂਦੇ ਸੀ। ਆ ਹੁਣ ਵੀ ਕਹਿੰਦੇ ਆਹੀ ਕੀਤਾ ਕਿ ਉਹਦੇ ਘਰੇ ਸਾਡੂ ਆ, ਯਾਰ ਸਾਡੂ ਦੇ ਘਰੇ ਤਾਂ ਬੰਦਾ ਆ ਹੀ ਸਕਦਾ, ਉਹਨੂੰ ਸਾਡੂ ਰੋਕੂਗਾ? ਗੁਰਨਾਮ ਸਿੰਘ ਰੋਕਦਾ ਹੁਣ ਹਰਮੀਤ ਪਠਾਣਾ ਮਾਜਰੇ ਨੂੰ ਕਿ ਭਾਈ ਤੂੰ ਸਾਡੂ ਆ ਮੇਰਾ, ਹੁਣ ਤੇਰੇ ਤੇ ਸੰਕਟ ਪਿਆ ਹੋਇਆ, ਤੂੰ ਭੱਜ ਜਾ ਇੱਥੋਂ, ਇਹ ਹੋ ਸਕਦਾ?
ਨਹੀਂ ਹੋ ਸਕਦਾ ਨਾ। ਜੇ ਨਹੀਂ ਹੋ ਸਕਦਾ ਫਿਰ ਮਤਲਬ ਕਿ ਉਹ ਪਰਿਵਾਰ ਨੂੰ ਕਿਉਂ ਤੁਸੀਂ ਨਾਲ ਫੜਿਆ? ਪਰਿਵਾਰ ਤੇ ਉੱਪਰ ਕੇਸ ਦਰਜ ਕਰਤਾ, ਹੋਰ 18 ਬੰਦਿਆਂ ਦੇ ਕੇਸ ਦਰਜ ਕਰਤਾ। ਤਾਂ ਉਹਨੇ ਕਿਹਾ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੂੰ ਵੀ ਇਹਦੇ ਖਿਲਾਫ ਕਾਰਵਾਈ ਕਰੋ। ਉਹਨੇ SP Karnal ਨੂੰ ਆਰਡਰ ਜਾਰੀ ਕਰਤੇ ਆ ਮੁੱਖ ਮੰਤਰੀ ਹਰਿਆਣਾ ਨੇ ਕਿ ਇਸ ਮਾਮਲੇ ਦੀ ਜਾਂਚ ਕਰੋ। ਅੱਜ ਜਗਦੀਸ਼ ਸਿੰਘ ਝੀਂਡਾ ਦੀ ਮੀਟਿੰਗ ਵੀ ਹੈ SP Karnal ਦੇ ਨਾਲ। SP Karnal ਦੇ ਨਾਲ ਮੀਟਿੰਗ, ਉਹ ਕਹਿੰਦਾ ਵੀ ਅਸੀਂ ਮੁੱਖ ਮੰਤਰੀ ਨੂੰ ਵੀ ਕਹੀ ਆ, ਅੱਜ ਵੀ ਕਹਾਂਗੇ ਕਿ ਪੰਜਾਬ ਪੁਲਿਸ ਦੇ ਖਿਲਾਫ ਇਸ ਮੁੱਦੇ ਉੱਤੇ ਕੇਸ ਦਰਜ ਹੋਣਾ ਚਾਹੀਦਾ, ਕਿਉਂਕਿ ਨਾ ਉਹਨੇ ਹਰਿਆਣੇ ਦੀ ਪੁਲਿਸ ਨੂੰ ਵਿਸ਼ਵਾਸ 'ਚ ਲਿਆ, ਨਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਿਸ਼ਵਾਸ 'ਚ ਲਿਆ, ਕਿਉਂਕਿ ਸਾਡਾ ਮੈਂਬਰ ਸੀ ਕਹਿੰਦਾ ਉਹ, ਉਸ ਨੂੰ ਵਿਸ਼ਵਾਸ 'ਚ ਲਿਆ। ਤਾਂ ਸਾਡੀ ਮੰਗ ਹੈ ਵੀ ਹਰਿਆਣਾ ਪੰਜਾਬ ਪੁਲਿਸ ਦੇ ਖਿਲਾਫ ਜਿਹੜੇ ਬੰਦੇ ਇੱਥੇ ਆਏ ਸੀ ਉਹਨਾਂ ਖਿਲਾਫ ਕੇਸ ਦਰਜ ਹੋਵੇ ਜੀ।
ਜੀ, ਹਰਸਿਮਰਤ ਕੌਰ ਬਾਦਲ ਦਾ ਬਿਆਨ ਸਾਹਮਣੇ ਆਇਆ ਜੀ, ਕਹਿੰਦੇ ਜਿਨਸੀ ਜਿਹੜਾ ਛੇੜਛਾੜ ਤੇ ਭ੍ਰਿਸ਼ਟਾਚਾਰ ਦਾ ਇੱਕ ਮਾਮਲਾ ਹੈ, ਉਹਦੇ ਵਿੱਚ ਏਮਜ਼ ਦਾ ਇੱਕ ਜਿਹੜਾ ਸਿਕਿਉਰਿਟੀ ਮੈਨੇਜਰ ਹੈ ਉਹ ਕਾਫੀ ਚਰਚਾ ਦੇ ਵਿੱਚ ਹੈ ਜੀ।
ਬਿਲਕੁਲ ਜੀ, ਅਸਲ 'ਚ ਏਮਜ਼ ਦਾ ਸਿਕਿਉਰਿਟੀ ਮੈਨੇਜਰ ਨਾਲੇ ਕੱਢਤਾ ਸੀ, ਨਾਲੇ 15, ਨਾਲੇ ਤਾਂ ਉਹ ਕੱਢਤਾ, ਫਿਰ ਉਹ ਨਿਯੁਕਤੀਆਂ ਕਰੀ ਗਿਆ ਫੇਕ। ਉਹਦੇ ਉੱਪਰ ਇੱਕ ਔਰਤ ਦਾ ਛੇੜਛਾੜ ਕਰਨ ਦਾ ਮਾਮਲਾ ਵੀ ਹੈਗਾ ਏਮਜ਼ ਦੇ। ਉਸ ਨੇ ਫਿਰ ਕੇਂਦਰੀ ਸਿਹਤ ਮੰਤਰੀ ਨੇ, ਮੇਰੇ ਖਿਆਲ 'ਚ JP Nadda ਨੇ, ਉਹਨਾਂ ਨੂੰ ਚਿੱਠੀ ਭੇਜੀ ਆ ਹਰਸਿਮਰਤ ਕੌਰ ਬਾਦਲ ਨੇ, ਕਹਿੰਦੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਠੀਕ ਹੈ ਬੀਬੀ ਜੀ, ਆਪਾਂ ਨੂੰ ਏਮਜ਼ ਬਾਰੇ ਬਹੁਤ ਜ਼ਰੂਰ ਸੋਚਣਾ ਚਾਹੀਦਾ। ਆਪਾਂ ਨੂੰ ਪੰਜਾਬ ਦੇ ਵਿੱਚ ਲੁੱਟੀਆਂ ਜਾ ਰਹੀਆਂ ਵੱਖ-ਵੱਖ ਤਰ੍ਹਾਂ ਦੀਆਂ ਪੱਤਾਂ ਨੂੰ ਵੀ ਦੇਖਣਾ ਚਾਹੀਦਾ। ਪੰਜਾਬ ਦੇ ਮੁੱਦੇ ਤੇ ਵੀ ਗੱਲ ਕਰਨੀ ਚਾਹੀਦੀ ਆ, ਏਮਜ਼ ਦੀ ਵੀ ਗੱਲ ਆਪਾਂ ਨੂੰ ਕਰਨੀ ਜ਼ਰੂਰੀ ਸੀ ਜੀ।
ਜੀ, ਖਾਲਸਾ ਏਡ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ ਜੀ, ਜਿੱਥੇ ਵੀ ਕੋਈ ਕੁਦਰਤੀ ਆਫਤ ਆ ਜਾਵੇ, ਕੋਈ ਹੋਣੀ ਵਾਪਰ ਜਾਵੇ ਤਾਂ ਖਾਲਸਾ ਏਡ ਉੱਥੇ ਪਹੁੰਚ ਜਾਂਦੀ ਹੈ। ਪਿਛਲੀ ਵਾਰੀ ਤਾਂ ਖਾਲਸਾ ਏਡ ਨੇ ਮੱਝਾਂ ਤੇ ਟਰੈਕਟਰ ਵਗੈਰਾ ਵੀ ਜਿਹੜੇ ਉਹ ਦਾਨ ਕਰ ਦਿੱਤੇ ਸੀਗੇ ਤੇ ਕਾਫੀ ਹੁਣ ਉਹਨਾਂ ਦੇ ਫੰਡਾਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਕਹਿੰਦੇ ਜੀ ਖਾਲਸਾ ਏਡ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਨਾਮ ਦੇ ਉੱਤੇ ਜਿਹੜਾ ਦਾਨ ਲਿਆ ਜਾਂਦਾ ਹੈ, ਉਗਰਾਹੀ ਕੀਤੀ ਜਾਂਦੀ ਹੈ, ਉਹ ਨਜਾਇਜ਼ ਹੈ।
ਖਾਲਸਾ ਅਸਲ 'ਚ ਨਾ 2019 ਦੇ ਵਿੱਚ ਇੰਡੀਅਨ ਹੈਰੀਟੇਜ ਵੱਲੋਂ $40,000 ਰੁਪਏ ਦਏ ਸੀਗੇ ਜੀ। ਉਦੋਂ ਵੀ ਕੋਈ ਹੜ੍ਹ ਦੀ ਕਿਤੇ ਸਥਿਤੀ ਸੀਗੀ ਤੇ ਉਹ ਕਹਿੰਦੇ ਵੀ ਸਾਨੂੰ ਵਾਪਸ ਦਿਓ ਜੀ। ਉਹ ਕਹਿੰਦੇ ਖਾਲਸਾ ਏਡ ਕੋਲੇ, ਜਿਹੜਾ ਹੈਰੀਟੇਜ ਦਾ ਆਗੂ ਹੈ ਨਾ ਬਜਿੰਦਰ ਸਿੰਘ, ਉਹਨੇ ਕਿਹਾ, ਕਹਿੰਦਾ ਖਾਲਸਾ ਏਡ ਕੋਲ ਨਾ ਤਾਂ ਕੋਈ ਭਾਰਤ ਵਿੱਚ ਰਕਮ ਭੇਜਣ ਲਈ ਕੋਈ ਲੋੜੀਂਦਾ ਕਾਨੂੰਨ ਭਾਰਤੀ FCRA account ਨਹੀਂ ਹੈ ਕੋਈ, ਜਿਹੜਾ ਕਿ ਵਿਦੇਸ਼ ਵਿੱਚ ਪੈਸੇ ਭੇਜਣ ਦਾ ਕਾਨੂੰਨ ਤਹਿਤ FCRA ਕੋਈ ਖਾਤਾ ਹੁੰਦਾ, ਉਹ ਨਹੀਂ ਹੈਗਾ।
ਕਿਸ ਮੱਦ ਤਹਿਤ ਉਹ ਭਾਰਤ ਵਿੱਚ ਪੈਸੇ ਭੇਜ ਰਹੀ ਆ ਖਾਲਸਾ ਏਡ? ਖਾਲਸਾ ਏਡ ਦੇ ਉੱਪਰ ਵੀ ਬਲਜਿੰਦਰ ਸਿੰਘ ਨੇ ਬੜੇ ਵੱਡੇ ਇਲਜ਼ਾਮ ਲਾ ਦਿੱਤੇ ਆ। ਅਸੀਂ $40,000 ਦਿੱਤੇ ਸੀਗੇ, ਸਾਡੇ ਵਾਪਸ ਕਰੋ ਜੀ ਉਹ ਤੁਸੀਂ। ਇਹੋ ਜਿਹੀਆਂ ਜਿਹੜੀਆਂ ਕਿ ਦਾਨੀ ਸ਼ਖਸੀਅਤਾਂ ਤੇ ਇਹੋ ਜਿਹੇ ਜਿਹੜੇ ਦਾਨੀ ਲੋਕ ਹੁੰਦੇ ਆ, ਤੇ ਉਹਨਾਂ ਦਾਨੀ ਲੋਕਾਂ ਤੇ ਵੀ ਇਲਜ਼ਾਮ ਲੱਗਦੇ ਆ ਜੀ। ਆਹ ਲੱਗ ਹੀ ਗਿਆ ਹੁਣ ਜੀ।
ਜੀ, ਤੇ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਵੱਲੋਂ ਵੀ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਕਦਮ ਅੱਗੇ ਵਧਾਇਆ ਗਿਆ। ਪੰਜਾਬੀ ਫਿਲਮ ਐਕਟਰ ਨੇ ਤੇ ਜਥੇਬੰਦੀ ਦੇ ਸਰਪ੍ਰਸਤ ਨੇ ਹੌਬੀ ਧਾਲੀਵਾਲ, ਉਹਨਾਂ ਦੇ ਸਹਿਯੋਗ ਦੇ ਨਾਲ ਕਈ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਠੀਕ ਕਰਨ ਦਾ ਜਿਹੜਾ ਵਾਅਦਾ ਕੀਤਾ ਗਿਆ ਜੀ। ਕਹਿੰਦੇ ਅਸੀਂ ਜ਼ਮੀਨਾਂ ਠੀਕ ਕਰਾ ਕੇ ਦੇਵਾਂਗੇ।
ਉਹ ਅਸਲ ਜ਼ਮੀਨਾਂ ਜਿਵੇਂ ਕਿ ਆ ਹੁਣ ਜਿਹੜੀ ਜ਼ਮੀਨ ਹੈਗੀ ਆ ਉੱਤੇ ਰੇਤਾ ਆ ਗਿਆ ਜੀ। ਇਹਨਾਂ ਨੇ 25 ਪਰਿਵਾਰਾਂ ਦੀ 200 ਏਕੜ ਜ਼ਮੀਨ ਠੀਕ ਕਰਕੇ ਦੇਣ ਦਾ ਵਾਅਦਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਕੋਲੇ। ਹੌਬੀ ਧਾਲੀਵਾਲ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।